ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਅਤਿ ਸਤਿਕਾਰਯੋਗ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਸੂਰਵੀਰ ਯੋਧੇ Shaheed Bhai Makhan Singh Dhillon ਦੇ ਸੰਬੰਧ ਵਿੱਚ, ਉਸ ਭਾਈ ਮੱਖਣ ਸਿੰਘ ਦੇ ਸੰਬੰਧ ਵਿੱਚ ਜਿਸ ਦਾ ਪਹਿਲਾ ਨਾਮ ਲਹਿੰਬਰ ਸਿੰਘ ਸੀ, ਜਿਸ ਦਾ ਜਨਮ ਜ਼ਿਲ੍ਹਾ ਜਲੰਧਰ ਦੀ ਤਹਿਸੀਲ ਫਿਲੌਰ ਦੇ ਕਸਬੇ Goraya ਵਿਖੇ ਸਰਦਾਰ ਹਰਭਜਨ ਸਿੰਘ ਢਿੱਲੋਂ ਦੇ ਘਰੇ ਮਾਤਾ ਰੇਸ਼ਮ ਕੌਰ ਦੀ ਕੁੱਖੋਂ ਹੋਇਆ ਸੀ। ਇਹ ਪਰਿਵਾਰ ਕਿੱਤੇ ਦੇ ਤੌਰ ਤੇ ਖੇਤੀਬਾੜੀ ਕਰਿਆ ਕਰਦਾ ਸੀ ਅਤੇ ਅਕਾਲ ਪੁਰਖ ਵਾਹਿਗੁਰੂ ਨੇ ਸਰਦਾਰ ਹਰਭਜਨ ਸਿੰਘ ਅਤੇ ਮਾਤਾ ਰੇਸ਼ਮ ਕੌਰ ਨੂੰ ਦੋ ਪੁੱਤਰ ਤੇ ਦੋ ਧੀਆਂ ਦੀ ਦਾਤ ਬਖਸ਼ਿਸ਼ ਕੀਤੀ ਹੋਈ ਸੀ। ਭਾਈ ਮੱਖਣ ਸਿੰਘ ਨੇ ਆਪਣੀ ਪੜ੍ਹਾਈ ਦੀ ਆਰੰਭਤਾ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਕੀਤੀ ਅਤੇ ਉਹਦੇ ਤੋਂ ਬਾਅਦ ਸਰਕਾਰੀ ਹਾਈ ਸਕੂਲ ਤੋਂ ਦਸਵੀਂ ਦਾ ਇਮਤਿਹਾਨ ਪਾਸ ਕਰ ਲਿਆ। ਦਸਵੀਂ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਭਾਈ ਮੱਖਣ ਸਿੰਘ ਨੇ ਆਪਣੇ ਪਰਿਵਾਰ ਦੇ ਨਾਲ ਖੇਤੀਬਾੜੀ ਕਰਨ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਨੀ ਆਰੰਭ ਕਰ ਦਿੱਤੀ ਅਤੇ ਆਪਣੇ ਪਰਿਵਾਰ ਦੇ ਨਾਲ ਸਖਤ ਮਿਹਨਤ ਕੀਤੀ ਅਤੇ ਖੇਤੀਬਾੜੀ ਦਾ ਕਾਰਜ ਉਸਨੇ ਬੜੀ ਹੀ ਲਗਨ ਅਤੇ ਸ਼ਿੱਦਤ ਦੇ ਨਾਲ ਕੀਤਾ। ਪਰ ਇਸ ਸਮੇਂ ਤੱਕ ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦਾ ਸੰਘਰਸ਼ ਪੂਰੇ ਜੋਬਨ ਤੇ ਪਹੁੰਚ ਚੁੱਕਾ ਸੀ ਅਤੇ ਖਾਲਿਸਤਾਨ ਕਮਾਂਡੋ ਫੋਰਸ ਅਤੇ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਖਾੜਕੂ ਯੋਧੇ Goraya ਕਸਬੇ ਦੇ ਆਲੇ ਦੁਆਲੇ ਘੁੰਮ ਰਹੇ ਹੁੰਦੇ ਹਨ। ਸੋ ਇਹਨਾਂ ਹੀ ਖਾੜਕੂ ਯੋਧਿਆਂ ਦੇ ਸੰਪਰਕ ਦੇ ਵਿੱਚ ਆਇਆ ਭਾਈ ਮੱਖਣ ਸਿੰਘ ਢਿੱਲੋਂ। ਤਾਂ ਭਾਈ ਮੱਖਣ ਸਿੰਘ ਢਿੱਲੋਂ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਸਾਡੇ ਸਤਿਕਾਰਯੋਗ ਵੀਰਾਂ ਨੂੰ ਉਹਨਾਂ ਨੂੰ ਸਹਾਇਤਾ ਦੇਣੀ ਆਰੰਭ ਕਰ ਦਿੱਤੀ। ਆਪਣੇ ਖੂਹ ਤੇ ਉਹਨਾਂ ਨੂੰ ਠਾਹਰ ਪ੍ਰੋਵਾਈਡ ਕੀਤੀ ਅਤੇ ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕਰਨਾ ਆਰੰਭ ਕਰ ਦਿੱਤਾ। ਇਸੇ ਤਰ੍ਹਾਂ ਹੀ ਕਾਫੀ ਸਮਾਂ ਚੱਲਦਾ ਰਿਹਾ। ਮੱਖਣ ਸਿੰਘ ਢਿੱਲੋਂ ਨੇ ਜਿੱਥੇ ਗੁਪਤ ਤੌਰ ਤੇ ਇਹ ਸੇਵਾ ਕਰਨੀ ਆਰੰਭ ਕੀਤੀ, ਉੱਥੇ ਉਸ ਨੇ ਸਿੱਖ ਸਟੂਡੈਂਟਸ ਫੈਡਰੇਸ਼ਨ ਦਾ ਮੈਂਬਰ ਬਣ ਕੇ ਫੈਡਰੇਸ਼ਨ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਸਰਗਰਮੀ ਦੇ ਨਾਲ ਰੋਲ ਅਦਾ ਕਰਨਾ ਆਰੰਭ ਕਰ ਦਿੱਤਾ, Shaheed ਭਾਈ ਸਤਪਾਲ ਸਿੰਘ ਢਿੱਲੋਂ ਦੇ ਨਾਲ ਮਿਲ ਕੇ।
ਸੋ ਇਸੇ ਤਰ੍ਹਾਂ ਹੀ ਸਮਾਂ ਬੀਤਦਾ ਜਾ ਰਿਹਾ ਸੀ ਕਿ ਪੁਲਿਸ ਨੂੰ ਸ਼ੱਕ ਪੈ ਗਿਆ ਭਾਈ ਮੱਖਣ ਸਿੰਘ ਢਿੱਲੋਂ ਦੀਆਂ ਕਾਰਵਾਈਆਂ ਤੇ, ਤਾਂ ਕਿਸੇ ਕਾਰਨ ਉਸ ਨੂੰ ਕਨਸੋਹ ਮਿਲ ਗਈ ਤਾਂ ਭਾਈ ਮੱਖਣ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਭਾਈ ਮੱਖਣ ਸਿੰਘ ਨੂੰ ਸਖਤ ਤਸੀਹੇ ਦਿੱਤੇ ਗਏ। ਰਾਮ ਮੂਰਤੀ ਨਾਮ ਦਾ ਬੁੱਚੜ ਥਾਣੇਦਾਰ ਸੀ Goraya ਥਾਣੇ ਦਾ ਇੰਚਾਰਜ। ਭਾਈ ਮੱਖਣ ਸਿੰਘ ਤੇ ਉਸਨੇ ਬੜਾ ਜ਼ੁਲਮ ਕੀਤਾ। ਜਦੋਂ ਉਸ ਦੀ ਰਿਹਾਈ ਹੋਈ ਤਾਂ ਭਾਈ ਮੱਖਣ ਸਿੰਘ ਦੀ ਸਰੀਰਕ ਹਾਲਤ ਬੜੀ ਹੀ ਖਰਾਬ ਹੋ ਚੁੱਕੀ ਸੀ, ਕਿਉਂਕਿ ਪੁਲਿਸ ਨੇ ਉਸ ਨੂੰ ਤਸ਼ੱਦਦ ਦੇ ਨਾਲ ਬਹੁਤ ਹੀ ਜ਼ਿਆਦਾ ਤੰਗ ਕੀਤਾ ਸੀ। ਰਿਹਾਈ ਤੋਂ ਬਾਅਦ ਭਾਈ ਮੱਖਣ ਸਿੰਘ ਦੇ ਪਰਿਵਾਰ ਨੇ ਸੋਚਣਾ ਆਰੰਭ ਕਰ ਦਿੱਤਾ ਕਿ ਕਿਸੇ ਤਰੀਕੇ ਦੇ ਨਾਲ ਇਸ ਨੂੰ ਪੰਜਾਬ ਤੋਂ ਬਾਹਰ ਭੇਜ ਦਿੱਤਾ ਜਾਵੇ ਤਾਂ ਕਿ ਪਰਿਵਾਰ ਨੂੰ ਨਿੱਤ ਦੀ ਖੱਜਲ ਖੁਆਰੀ ਤੋਂ ਛੁਟਕਾਰਾ ਮਿਲ ਸਕੇ, ਜਿਹੜੀ ਖੱਜਲ ਖੁਆਰੀ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ। ਅਤੇ ਭਾਈ ਮੱਖਣ ਸਿੰਘ ਨੂੰ ਉਹਨਾਂ ਨੇ ਮਨਾ ਲਿਆ ਤੇ ਭਾਈ ਮੱਖਣ ਸਿੰਘ ਨੂੰ ਜਰਮਨ ਦੇ ਵਿੱਚ ਭੇਜ ਦਿੱਤਾ। ਟਰੈਵਲ ਏਜੰਟ ਦੇ ਨਾਲ ਗੱਲ ਕਰਕੇ ਉਸ ਨੂੰ ਪੈਸੇ ਅਦਾ ਕੀਤੀ ਪਰਿਵਾਰ ਨੇ ਅਤੇ ਭਾਈ ਮੱਖਣ ਸਿੰਘ ਜਰਮਨ ਆ ਗਿਆ। ਜਰਮਨ ਪਹੁੰਚ ਕੇ ਭਾਈ ਮੱਖਣ ਸਿੰਘ ਨੇ ਪੋਲੀਟੀਕਲ ਅਸਾਈਲਮ ਦਾ ਕੇਸ ਅਪਲਾਈ ਕਰ ਦਿੱਤਾ ਅਤੇ ਕੇਸ ਅਪਲਾਈ ਕਰਨ ਦੇ ਨਾਲ ਨਾਲ ਉਸ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਹੁਕਮ ਨੂੰ ਮੰਨਦਿਆਂ ਕੰਮ ਕਰਨਾ ਆਰੰਭ ਕਰ ਦਿੱਤਾ, ਕਿਰਤ ਕਰਨੀ ਆਰੰਭ ਕਰ ਦਿੱਤੀ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ ਦੇ ਮੁਤਾਬਕ ਭਾਈ ਮੱਖਣ ਸਿੰਘ ਨੇ ਕਿਰਤ ਕਰਕੇ ਲੋੜਵੰਦ ਪਰਿਵਾਰਾਂ ਦੀ ਅਤੇ ਸ਼ਹੀਦ ਪਰਿਵਾਰਾਂ ਦੀ ਮਦਦ ਕਰਨੀ ਆਰੰਭ ਕਰ ਦਿੱਤੀ। ਭਾਈ ਮੱਖਣ ਸਿੰਘ ਨੇ ਆਪਣੇ ਪਰਿਵਾਰ ਦੇ ਨਾਲ ਕੋਈ ਸੰਪਰਕ ਨਹੀਂ ਕੀਤਾ। ਜਰਮਨ ਵਿੱਚ ਰਹਿੰਦਿਆਂ ਉਸਨੇ ਪਤਾ ਲੱਗਾ ਸੀ ਕਿ ਕੇਵਲ ਦੋ ਵਾਰ ਆਪਣੀ ਮਾਤਾ ਨੂੰ ਫੋਨ ਕੀਤਾ, ਇਸ ਤੋਂ ਜ਼ਿਆਦਾ ਉਸਨੇ ਕੋਈ ਵੀ ਸੰਪਰਕ ਆਪਣੇ ਪਰਿਵਾਰ ਦੇ ਨਾਲ ਨਾ ਕੀਤਾ। ਨਾ ਹੀ ਉਸਨੇ ਆਪਣੇ ਪਰਿਵਾਰ ਨੂੰ ਜਰਮਨ ਵਿੱਚ ਰਹਿੰਦਿਆਂ ਕਿਸੇ ਤਰ੍ਹਾਂ ਦੀ ਸਹਾਇਤਾ ਜਾਂ ਮਦਦ ਕੀਤੀ। ਕੇਵਲ ਤੇ ਕੇਵਲ ਉਸ ਦਾ ਧਿਆਨ ਖਾਲਿਸਤਾਨ ਦੇ ਸੰਘਰਸ਼ ਵੱਲ, ਖਾਲਿਸਤਾਨ ਲਈ ਜੂਝ ਰਹੇ ਆਪਣੇ ਖਾੜਕੂ ਭਰਾਵਾਂ ਦੇ ਵੱਲ ਹੀ ਰਿਹਾ। ਸੋ ਭਾਈ ਮੱਖਣ ਸਿੰਘ ਨੇ ਜਰਮਨ ਦੇ ਵਿੱਚ ਰਹਿੰਦਿਆਂ ਸੰਘਰਸ਼ ਦੇ ਵਿੱਚ ਆਰਥਿਕ ਤੌਰ ਤੇ ਆਪਣੇ ਵਿੱਤ ਮੁਤਾਬਕ ਵੱਡਾ ਯੋਗਦਾਨ ਪਾਇਆ। ਪਰ ਫਿਰ ਵੀ ਭਾਈ ਮੱਖਣ ਸਿੰਘ ਢਿੱਲੋਂ ਦੇ ਮਨ ਨੂੰ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟੀ ਨਹੀਂ ਸੀ ਮਿਲ ਰਹੀ। ਉਸ ਦਾ ਮਨ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਘੁੰਮਦਾ ਰਹਿੰਦਾ। ਉਸ ਦੀਆਂ ਸੋਚਾਂ ਪੰਜਾਬ ਦੀ ਧਰਤੀ ਤੇ ਖਾਲਿਸਤਾਨ ਦਾ ਸੰਘਰਸ਼ ਲੜਨ ਵਾਲੇ ਯੋਧਿਆਂ ਦੀਆਂ ਯਾਦਾਂ ਦੇ ਵਿੱਚ ਘੁੰਮਦਾ ਰਹਿੰਦਾ। ਤਾਂ ਅਖੀਰ ਭਾਈ ਮੱਖਣ ਸਿੰਘ ਢਿੱਲੋਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਅਤੇ ਪੰਜਾਬ ਨੂੰ ਜਾਣ ਵਾਸਤੇ ਚਾਲੇ ਪਾ ਦਿੱਤੇ। ਭਾਈ ਮੱਖਣ ਸਿੰਘ ਪੰਜਾਬ ਦੀ ਧਰਤੀ ਵੱਲ ਤੁਰਿਆ, ਪਰ ਰਸਤੇ ਦੇ ਵਿੱਚ ਉਸਨੇ ਇੱਕ ਪੜਾਅ ਕਰਨਾ ਸੀ ਇੱਕ ਗੁਆਂਢੀ ਮੁਲਕ ਦੇ ਵਿੱਚ, ਜਿੱਥੇ ਉਸਨੇ ਪੜਾਅ ਕੀਤਾ। ਪੜਾਅ ਕੀਤਾ ਖਾੜਕੂ ਸੰਘਰਸ਼ ਵਾਸਤੇ, ਗੁਰੀਲਾ ਜੰਗ ਦੀ ਟ੍ਰੇਨਿੰਗ ਲਈ, ਹਥਿਆਰਾਂ ਦੀ ਟ੍ਰੇਨਿੰਗ ਲਈ। ਪੂਰੀ ਤਰ੍ਹਾਂ ਗੁਰੀਲਾ ਜੰਗ ਦਾ ਟ੍ਰੇਨਡ ਸਿਪਾਹੀ ਬਣਨ ਤੋਂ ਬਾਅਦ ਭਾਈ ਮੱਖਣ ਸਿੰਘ ਨੇ ਮੈਦਾਨੀ ਜੰਗ ਦੇ ਵਿੱਚ ਪਹੁੰਚਣਾ ਸੀ, ਜਿਹੜਾ ਮੈਦਾਨੀ ਜੰਗ ਖਾੜਕੂ ਯੋਧਿਆਂ ਨੇ ਪੰਜਾਬ ਦੀ ਪੁਲਿਸ ਦੇ ਨਾਲ, ਸੀ ਆਰ ਪੀ ਐਫ ਦੇ ਨਾਲ, ਬੀ ਐਸ ਐਫ ਦੇ ਨਾਲ ਅਤੇ ਭਾਰਤੀ ਸੁਰੱਖਿਆ ਫੋਰਸਾਂ ਦੇ ਨਾਲ ਲੜਦਿਆਂ ਹੋਇਆ ਬਣਾਇਆ ਹੋਇਆ ਸੀ। ਔਰ ਇਹ ਸੰਘਰਸ਼ ਜ਼ਿਕਰਯੋਗ ਹੈ ਕਿ ਹਮੇਸ਼ਾ ਹੀ ਜਾਰੀ ਰਹੇਗਾ, ਕਿਉਂਕਿ ਇਹ ਸੰਘਰਸ਼ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਹੈ, ਜਿਸ ਦੀ ਆਰੰਭਤਾ ਕਿਸੇ ਆਮ ਇਨਸਾਨ ਨੇ ਨਹੀਂ, ਬਲਕਿ ਸਿੱਖ ਕੌਮ ਨੂੰ ਸਦੀਆਂ ਬਾਅਦ ਪ੍ਰਾਪਤ ਹੋਏ ਉਸ ਮਹਾਂਪੁਰਖ ਦੀ ਯਤਨਾਂ ਦੇ ਨਾਲ, ਉਸ ਮਹਾਂਪੁਰਖ ਦੀ ਸ਼ਹਾਦਤ ਦੇ ਨਾਲ ਹੋਈ ਹੈ, ਜਿਸ ਮਹਾਂਪੁਰਖ ਨੂੰ ਅੱਜ ਦੁਨੀਆ ਯਾਦ ਕਰਦੀ ਆ ਔਰ ਰੋ ਰੋ ਕੇ ਉਸ ਨੂੰ ਅੱਜ ਆਵਾਜ਼ਾਂ ਮਾਰ ਰਹੀ ਹੈ। ਸੋ ਉਸ ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਨੂੰ ਹਮੇਸ਼ਾ ਹੀ ਸਮਰਪਿਤ ਰਿਹਾ ਭਾਈ ਮੱਖਣ ਸਿੰਘ, ਜਰਮਨ ਵਿੱਚ ਰਹਿੰਦਿਆਂ ਵੀ ਅਤੇ ਰਸਤੇ ਵਿੱਚ ਜਿੱਥੇ ਅਟਕਿਆ ਉੱਥੇ ਵੀ। ਸੋ ਭਾਈ ਮੱਖਣ ਸਿੰਘ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਜਰਮਨ ਦੇ ਵਿੱਚ ਵੀ ਅਤੇ ਰਸਤੇ ਵਿੱਚ ਵੀ ਗੁਰਬਾਣੀ ਦਾ ਜਾਪ ਕਰਦਿਆਂ ਬਤੀਤ ਕੀਤਾ। ਜਦੋਂ ਭਾਈ ਮੱਖਣ ਸਿੰਘ ਆਪਣੇ ਇੱਕ ਸਾਥੀ ਦੇ ਨਾਲ ਪੰਜਾਬ ਵੱਲ ਰਵਾਨਾ ਹੋਇਆ, ਪੰਜਾਬ ਦੀ ਧਰਤੀ ਤੇ ਉਸਨੇ ਅਜੇ ਪ੍ਰਵੇਸ਼ ਨਹੀਂ ਸੀ ਕੀਤਾ, ਪਰ ਭਾਰਤ ਦੀ ਧਰਤੀ ਤੇ ਉਹ ਪ੍ਰਵੇਸ਼ ਕਰ ਚੁੱਕਾ ਸੀ। ਪਰ ਸਰਹੱਦ ਟੱਪਦਿਆਂ ਹੀ ਭਾਈ ਮੱਖਣ ਸਿੰਘ ਅਤੇ ਉਸ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਭਾਈ ਮੱਖਣ ਸਿੰਘ ਢਿੱਲੋਂ ਦੇ ਨਾਲ ਉਸ ਦੇ ਸਾਥੀ ਨੂੰ, ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦੋਹਾਂ ਨੂੰ ਹੀ ਥਾਣੇ ਲਿਜਾ ਕੇ ਉਹਨਾਂ ਤੇ ਤਸ਼ੱਦਦ ਕਰਨਾ ਆਰੰਭ ਕਰ ਦਿੱਤਾ। ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਭਾਈ ਮੱਖਣ ਸਿੰਘ ਢਿੱਲੋਂ ਨੂੰ ਤਸ਼ੱਦਦ ਕਰਦਿਆਂ ਕਰਦਿਆਂ, ਉਸ ਤੇ ਜ਼ੁਲਮ ਕਰਦਿਆਂ ਕਰਦਿਆਂ ਹੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਖਤਮ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਜੁਲਾਈ ਉੱਨੀ ਸੌ ਪਚਾਨਵੇਂ ਦੀ ਇਹ ਗੱਲ ਹੈ ਕਿ ਜਦੋਂ ਰਾਜਸਥਾਨ ਦੇ ਜੈਸਲਮੇਰ ਬਾਰਡਰ ਦੇ ਲਾਗੇ ਜੋ ਲੋਕਲ ਥਾਣਾ ਪੈਂਦਾ, ਸਥਾਨਕ ਥਾਣਾ ਪੈਂਦਾ, ਉਸ ਥਾਣੇ ਦੇ ਵਿੱਚ ਰੱਖ ਕੇ ਭਾਈ ਮੱਖਣ ਸਿੰਘ ਢਿੱਲੋਂ ਨੂੰ ਸ਼ਹੀਦ ਕਰ ਦਿੱਤਾ ਅਤੇ ਉਸ ਦੇ ਸਾਥੀ ਦੀ ਗ੍ਰਿਫਤਾਰੀ ਪਾ ਦਿੱਤੀ ਗਈ, ਜੋ ਕਿ ਕਾਫੀ ਸਮੇਂ ਬਾਅਦ ਆਪਣੇ ਖਿਲਾਫ ਦਰਜ ਹੋਏ ਕੇਸਾਂ ਵਿੱਚੋਂ ਬਰੀ ਹੋ ਕੇ ਰਿਹਾ ਹੋ ਗਿਆ ਸੀ। ਸੋ ਭਾਈ ਮੱਖਣ ਸਿੰਘ ਢਿੱਲੋਂ ਨੇ ਆਪਣੀ ਕੌਮ ਨੂੰ ਆਜ਼ਾਦ ਕਰਵਾਉਣ ਵਾਸਤੇ ਜੋ ਸੁਪਨਾ ਲਿਆ ਸੀ, ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਤੁਰਿਆ, ਪਰ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਸੀ ਕਿ ਉਸ ਨੂੰ ਜੂਝਣ ਦਾ ਮੌਕਾ ਨਾ ਮਿਲਿਆ। ਪਰ ਉਸ ਦੀ ਭਾਵਨਾ ਸ਼ੁੱਧ ਸੀ, ਉਸ ਦਾ ਇਰਾਦਾ ਦ੍ਰਿੜ ਸੀ, ਉਸ ਦਾ ਵਿਸ਼ਵਾਸ ਪੂਰ ਅਡੋਲ ਸੀ। ਅਡੋਲ ਵਿਸ਼ਵਾਸ ਨੂੰ ਲੈ ਕੇ ਭਾਈ ਮੱਖਣ ਸਿੰਘ ਸੰਘਰਸ਼ ਕਰਦੇ ਸੁਪਨੇ ਨੂੰ ਲੈ ਕੇ ਪੰਜਾਬ ਤੋਂ ਹਜ਼ਾਰਾਂ ਮੀਲ ਦੂਰ ਜਰਮਨ ਤੋਂ ਤੁਰਿਆ, ਜਰਮਨ ਤੋਂ ਤੁਰਿਆ। ਅਖੀਰ ਉਸ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਪੰਜਾਬੀ ਦੇ ਉਸ ਕਵੀ ਦੀਆਂ ਇਹਨਾਂ ਸਤਰਾਂ ਨੂੰ ਸ਼ਾਇਦ ਭਾਈ ਮੱਖਣ ਸਿੰਘ ਹਮੇਸ਼ਾ ਹੀ ਗੁਣਗੁਣਾਉਂਦਾ ਰਿਹਾ ਹੁੰਦਾ ਹੋਵੇਗਾ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਘਰ ਆਰਾਮ ਨਹੀਂ ਬਹਿੰਦੇ। ਸੋ ਭਾਈ ਮੱਖਣ ਸਿੰਘ ਆਰਾਮ ਕਰਕੇ ਨਾ ਬੈਠ ਸਕਿਆ। ਉਸ ਨੇ ਆਪਣੇ ਪੰਜਾਬ ਦੀ ਤਰਫ ਨੂੰ, ਆਪਣੀ ਸਿੱਖ ਕੌਮ ਦੇ ਹੋ ਰਹੇ ਭਾਰਤ ਸਰਕਾਰ ਵੱਲੋਂ ਜ਼ੁਲਮਾਂ ਦੇ ਦਰਦ ਨੂੰ ਹਮੇਸ਼ਾ ਹੀ ਮੱਦੇਨਜ਼ਰ ਰੱਖਿਆ ਅਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਜੁਝਾਰੂ ਸ਼ਹੀਦ ਭਾਈ ਗੁਰਦੀਪ ਸਿੰਘ ਦੀਪਾ ਅਤੇ ਸਾਥੀਆਂ ਦੇ ਨਾਲ ਉਸ ਨੇ ਜੂਝਣ ਦਾ ਇੱਕ ਜੋ ਸੁਪਨਾ ਲਿਆ ਸੀ, ਉਹ ਸੁਪਨਾ ਤਾਂ ਭਾਵੇਂ ਪੂਰਾ ਨਾ ਹੋ ਸਕਿਆ ਸਰੀਰਕ ਤੌਰ ਤੇ, ਪਰ ਮੇਰਾ ਵਿਸ਼ਵਾਸ ਹੈ ਕਿ ਮਾਨਸਿਕ ਤੌਰ ਤੇ ਭਾਈ ਮੱਖਣ ਸਿੰਘ ਦਾ ਇਹ ਸੁਪਨਾ ਮਾਨਸਿਕ ਤੌਰ ਤੇ ਜ਼ਰੂਰ ਪੂਰਾ ਹੋਇਆ ਹੋਵੇਗਾ, ਕਿਉਂਕਿ ਉਹ ਕੇਵਲ ਇੱਕੋ ਇੱਕ ਸੋਚ ਲੈ ਕੇ ਜਰਮਨ ਤੋਂ ਤੁਰਿਆ ਸੀ ਕਿ ਮੈਂ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣਾ ਅਤੇ ਯੋਗਦਾਨ ਪਾਉਣਾ, ਆਪਣਾ ਨਿਸ਼ਾ ਆਪਣਾ ਆਪ ਨਿਸ਼ਾਵਰ ਕਰਨਾ। ਸੋ ਉਹ ਭਾਈ ਮੱਖਣ ਸਿੰਘ ਢਿੱਲੋਂ ਨੇ ਕਰ ਦਿੱਤਾ। ਸੋ ਉਸ ਦੀ ਕੁਰਬਾਨੀ, ਉਸ ਦਾ ਤਿਆਗ, ਉਸ ਦਾ ਪੰਥ ਪ੍ਰਤੀ ਪਿਆਰ, ਉਸ ਦੀ ਸਿੱਖ ਸੰਘਰਸ਼ ਪ੍ਰਤੀ ਤੜਫ ਬੇਮਿਸਾਲ ਹੈ, ਮਹਾਨ ਹੈ। ਸੋ ਉਸ ਭਾਈ ਮੱਖਣ ਸਿੰਘ ਢਿੱਲੋਂ ਦੀ ਕੁਰਬਾਨੀ ਨੂੰ, ਉਸ ਦੀ ਮਹਾਨ ਸ਼ਹਾਦਤ ਨੂੰ ਕੇਸਰੀ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।